ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣੇ ਆ ਜੀ ਆਲੂ ਗੋਭੀ। ਊਂ ਤਾਂ ਆਪਾਂ ਸਲਾਹ ਸੀ ਬਣਾਉਣ ਦੀ ਪਨੀਰ, ਤੇ ਆਪਾਂ ਨੂੰ ਪੈ ਜਾਂਦੀ ਹੈ ਦੁਕਾਨ ਬਹੁਤ ਦੂਰ ਪਨੀਰ ਵਾਲੀ, ਤੇ ਘਰੇ ਹੁਣ ਮੋਟਰਸਾਈਕਲ ਤਾਂ ਖੜਾ ਗਾ, ਪਰ ਕੋਈ ਜਾਣਦਾ ਨਹੀਂ ਗਾ, ਦੂਰ ਦਾ ਕਰਕੇ ਕੋਈ ਜਾਂਦਾ ਨਹੀਂ। ਤੇ ਆਪਾਂ ਹੁਣ ਬਣਾਉਂਦੇ ਆ ਆਲੂ ਗੋਭੀ।
ਆ ਜੱਗੂ।
ਸਾਡੇ ਕੰਨੀ ਕੋਈ ਸਬਜ਼ੀ ਵਾਲਾ ਆਉਂਦਾ ਨਹੀਂ, ਤੇ ਉੱਧਰ ਜਾ ਕੇ ਲਿਆਉਣੀ ਪੈਂਦੀ ਹੈ। ਕਈ ਦਿਨ ਹੋ ਗਏ ਸੀ ਮੈਨੂੰ ਵੀ ਗੋਭੀ ਬਣਾਈਏ ਗੋਭੀ। ਮੈਂ ਜਦੋਂ ਕਿਤੇ ਉੱਧਰ ਜਾਂਦੀ ਸੀ ਗੋਭੀ ਲੈਣ, ਉਦੋਂ ਉਹਨਾਂ ਦੇ ਗੋਭੀ ਨਹੀਂ ਮਿਲਦੀ ਸੀਗੀ। ਫਿਰ ਹਾਰ ਕੇ ਫਿਰ ਕੱਲ੍ਹ ਤਾਂ ਮੈਨੂੰ ਮਿਲ ਹੀ ਗਈ, ਪਰ ਕੱਲ੍ਹ ਬਣਾਈ ਨਹੀਂ। ਮੈਂ ਕਿਹਾ ਚੱਲ ਅੱਜ ਵਰਤ ਆ ਕਰਗੇ ਦਾ, ਤੇ ਚੱਲ ਗੋਭੀ ਤਾਂ ਆਪਾਂ ਊਂ ਵੀ ਬਣਾ ਹੀ ਲੈਂਦੇ ਹਾਂ। ਮੈਂ ਕਿਹਾ ਚੱਲ ਅੱਜ ਬਣਾ ਲੈਂਦੇ ਹੈਗੇ। ਤੇ ਆਪਾਂ ਨੂੰ ਹੋ ਗਏ ਬਹੁਤ ਦਿਨ ਜ਼ਿਆਦਾ ਘਰੇ ਛੁੱਟੀਆਂ ਦੇ। ਕੱਲ੍ਹ ਨੂੰ ਆਪਾਂ ਚੱਲੇ ਹਾਂ ਜੀ ਕੰਮ ਤੇ, ਫੈਕਟਰੀ 'ਚ। ਤੇ ਆ ਗਈ ਦੀਵਾਲੀ ਤੇ ਪੈਸੇ ਦੀ ਹੈਗੀ ਹੈ ਲੋੜ ਆਪਾਂ ਨੂੰ। ਇਹ ਕੰਮ ਤੇ ਜਾਵਾਂਗੇ ਤਾਂ ਪੈਸੇ ਲਿਆਵਾਂਗੇ। ਇੱਥੇ ਲੈ ਤਾਂ ਲੈਂਦੇ ਹਾਂ ਪਿੰਡਾਂ 'ਚੋਂ, ਗੱਲ ਕਰ ਚੀਜ਼ ਵਧੀਆ ਨਹੀਂ ਮਿਲਦੀ, ਹੁੰਦੀ ਮਹਿੰਗੀ ਆ ਤੇ ਵਧੀਆ ਚੀਜ਼ ਹੁੰਦੀ ਨਹੀਂ। ਊਂ ਤਾਂ ਗੋਭੀ ਲਾਈ ਆ 60 ਰੁਪਏ ਕਿੱਲੋ, ਪਰ ਨਿਸਰੀ ਜਿਹੀ ਹੋਈ ਗੋਭੀ ਆ, ਇਹ ਜੀ ਗੋਭੀ ਆ ਖਿੱਲਰੀ ਜੀ।
ਬੇਟਾ, ਦੂਜਾ ਫੋਨ ਦੇ।
ਕੀ ਹੈਗਾ?
ਪੱਤੀ ਕਰ ਲੈਂਦੇ ਆਪਾਂ।
ਤੇ ਗਰਮ ਕਰ ਲਓ, ਜਦੋਂ ਪੀਣੀ ਆ ਆਪਾਂ ਗਰਮ ਕਰਕੇ ਪੀ ਲਓ ਫਿਰ। ਆਪਦੇ ਸਾਰੇ ਦੀ ਗੱਲ ਆ, ਡੋਂਗੇ 'ਚ ਪਾਓ ਤੇ ਗਰਮ ਕਰੋ। ਚਾਹ ਪੀਣੀ ਆ ਕਿ ਚਾਹ ਹੋ ਰਹੀ ਆ ਸਾਡੀ ਠੰਡੀ, ਤੇ ਆਪਾਂ ਊਂ ਲਾ ਰੱਖੀ ਆ ਮੂੰਹ ਨੂੰ। ਕੁੜੀ ਆ ਸਾਡੀ ਕੰਮ ਤੋਂ ਬਹੁਤ ਟਲਦੀ ਆ ਤੇ
ਆਹੋ, ਸਾਰਾ ਕਰਕੇ ਦੇ ਤਾਂ ਹਲੇ ਟਲੀ ਜਾਂਦੇ ਆ ਹੈ।
ਉਹ ਬੈਠੀ ਆ ਕੁਰਸੀ ਤੇ ਚੜੀ।
ਆਪ ਗੋਗਾ ਮਾਈ ਬਣੀ ਬੈਠੀ ਆ।
ਤੇ ਕੰਮ ਸਾਰੇ ਦੇ ਆਈ ਨਹੀਂ ਕਹਿੰਦੀਆਂ ਵੀ ਇਹਦੇ ਵਰਤ ਆ।
ਆਹੋ।
ਮੈਂ ਹੀ ਕਰਕੇ ਆਈ ਆ।
ਇਹਦੇ ਚ।
ਉਹ ਬੈਠੀ ਆਜੂ ਕੁਰਸੀ ਤੇ ਚੜੀ।
ਮਸਾਂ ਤਾਂ ਗਰੀਬਾਂ ਦਾ ਨਹਾਉਣ ਦਾ ਟਾਈਮ ਲੱਗਿਆ। ਹੂੰ, ਖਿੱਚਣਾ। ਸੋਹਣੀ ਨਹੀਂ, ਇਹਦੇ ਚ ਸੋਹਣੀ ਨਹੀਂ ਬਣਦੀ।
ਲਾਇਕ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਜਿਹੜਾ ਕਿ ਤੁਹਾਨੂੰ ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਨੂੰ ਮਿਲਣ।
ਇਹਦੇ ਚ ਨਹੀਂ ਸੋਹਣਾ।
ਜਦੋਂ ਆਉਂਦੇ ਆਪਾਂ ਕੰਮ ਤੇ, ਉਦੋਂ ਆਪਣੇ ਤੋਂ ਬਣਦਾ ਨਹੀਂ ਬਲੌਗ। ਹੁਣ ਮੇਰੀਆਂ ਛੁੱਟੀਆਂ ਬਾਹਲੀਆਂ ਹੋ ਗਈਆਂ, ਹੁਣ ਕੱਲੀ ਦਾ ਕਰਕੇ ਬਸ ਨਾ ਉਹੀ ਨਹੀਂ ਹੁੰਦਾ। ਹੁਣ ਆਪਾਂ ਇੱਕ ਦੋ ਦਿਨ ਲਾ ਲਿਆ ਕਰਾਂਗੇ, ਇੱਕ ਦੋ ਦਿਨ ਘਰੇ ਰਹਿ ਕੇ ਆਪਾਂ ਬਲੌਗ ਬਣਾਇਆ ਕਰਾਂਗੇ।
ਹੁਣ
ਹੁਣ ਮੈਂ ਬਣਾਉਣਾ ਵੀਡੀਓ, ਹੁਣ ਮੈਨੂੰ ਕੋਈ ਡਿਸਟਰਬ ਨਹੀਂ।
ਠੀਕ ਆ। ਇੱਧਰ ਬੈਠੀ ਆਜੂ, ਉਹ ਬੈਠੀ ਗੋਗਾ ਮਾਈ ਬਣੀ ਮੰਜੇ ਤੇ, ਕੁਰਸੀ ਤੇ।
ਪਤਾ ਹੀ ਹੈ ਸਾਰਿਆਂ ਨੂੰ ਵੀ ਅੱਜ ਕਿੰਨਾ ਕੰਮ ਕਰਦੀ ਆ।
ਲੱਗਦਾ ਸਾਨੂੰ ਵੀ ਆਜੂ ਕੰਮ ਕਰਦੀ ਹੋਊਗੀ।
ਹੋਰ।
ਨਹੀਂ ਨਹਾ ਧੋ ਕੇ ਬੈਠੀ ਆ ਮਸਾਂ ਹੀ।
ਫਿਰ ਹੁਣ ਨਹਾਉਣਾ ਧੋਣਾ ਤਾਂ ਹੈਗਾ ਹੀ ਆ।
ਸਾਨੂੰ ਕਮੈਂਟਾਂ 'ਚ ਐਂ ਦੱਸਿਓ ਵੀ ਆਜੂ ਕੰਮ ਕਰਦੀ ਆ ਕਿ ਨਹੀਂ ਕਰਦੀ,
ਆਹ।
ਜਿਹੜਾ ਕਿ ਆਜੂ ਨੂੰ ਵੀ ਪਤਾ ਲੱਗੇ ਵੀ ਮੈਂ ਕੰਮ ਕਰਦੀ ਆ।
ਮੈਂ ਬਣਾਉਣੀ ਨਾ YouTube ਤੇ ਵੀਡੀਓ। ਜੀ। ਹਾਂ, ਰੱਖ ਦੇ ਬੁੱਬੂ, ਰੱਖ ਦੇ, ਰੱਖ ਦੇ ਤੂੰ। ਖੜ ਜਾ, ਮੈਂ ਲਾਉਣਾ ਵੀਡੀਓ। ਬਣ ਗਈ, ਬਣ ਗਈ।
ਨਹੀਂ ਬਣਾਇਆ।
ਬਣੀ ਜਾਂਦੀ ਆ।
3 ਦਿਨਾਂ ਬਾਅਦ ਚੱਕਰੀ ਦਾ ਵਰਤ ਆ। ਹੁਣ ਮੈਂ 2 ਦਿਨ ਤਾਂ ਜਾਊਂਗੀ, ਤੀਜੇ ਦਿਨ ਫੇਰ ਘਰੇ ਰਹੂੰਗੀ। ਉਹ ਵੀ ਰੱਖਦੀ ਹੁੰਨੀ ਆ ਮੈਂ। ਉਹ ਮੇਰੇ ਜਵਾਕਾਂ ਦਾ ਵਰਤ ਆ, ਮੇਰੇ ਪੁੱਤਾਂ ਦਾ, ਸੋਹਣਿਆਂ ਜਿਹਾ ਦਾ।
ਹੁਣ ਫੁੱਲ ਪਾਉਣ ਜਾ ਰਹੇ ਨੇ ਵਿਚਾਰੇ ਰਾਜਵੀਰ ਜਵੰਦੇ ਵੀਰੇ ਦੇ।
ਊਂ ਤਾਂ ਸੋਹਣੀ ਸੀ ਗੋਭੀ, ਗੱਲ ਕਰ ਵੀ ਨਾ ਨਿਸਰੀ ਜਿਹੀ ਹੋਈ ਹੈਗੀ। ਚਲੋ ਫਿਰ ਇਸੇ ਨਹੀਂ ਆਪਾਂ ਉਹਦਾ ਸ਼ੌਂਕ ਜਿਹਾ ਪੂਰਾ ਕਰ ਲੈਂਦੇ ਹਾਂ।
ਚੁਗਣਸਾਰ ਫੁੱਲ ਉਹਦੀ ਵਗ ਗਏ ਹਨਾ ਰਾਜਵੀਰ ਦੇ।
ਹੂੰ।
ਰਾਜਵੀਰ ਜਵੰਦੇ ਦੇ ਫੁੱਲ ਮੈਂ ਕਿਹਾ ਲੈ ਕੇ ਚੁਗਣਸਾਰ ਵਗ ਗਏ ਪਾਉਣ।
ਰਾਜਵੀਰ ਜਵੰਦੇ ਦੇ ਫੁੱਲ ਪਾਉਣ ਵਾਗੇ।
ਕੀਰਤਨਪੁਰ।
ਅੱਛਾ, ਤੇ ਵੀ ਭੋਗ ਤੋਂ ਪਹਿਲਾਂ ਹੀ ਵਾਗੇ ਹੋਣੇ।
ਤੇ ਹੋਰ ਹੋਣਾ।
ਪਰ ਹੁਣ ਜਿੰਨਾ ਚਿਰ ਬੰਦਾ ਜਿਉਂਦਾ ਗਾ, ਓਨਾ ਚਿਰ ਹੀ ਹੈਗਾ। ਜਦੋਂ ਬੰਦਾ ਉਹ ਹੋ ਜੇ, ਉਹਦੇ ਰਿਸ਼ਤੇਦਾਰ ਸਾਰੇ ਕਾਹਲ ਕਰਨ ਲੱਗ ਜਾਂਦੇ ਆ।
ਬੋਲੀ ਨਾ ਭੈਣੇ, ਚੰਗਾ।
ਪਰਿਵਾਰ ਦੇ ਮੂੰਹ ਚੋਂ ਤਾਂ ਇਹੋ ਜਿਹੀ ਗੱਲ ਕਾਹਨੂੰ ਨਿਕਲਦੀ ਆ ਵੀ ਆਪਾਂ ਐਂ ਕਰ ਲਈਏ ਜਾਂ ਵਾਹ ਕਰ ਲਈਏ। ਰਿਸ਼ਤੇਦਾਰਾਂ ਨੂੰ ਬੈਠਣਾ ਬਹੁਤ ਔਖਾ ਲੱਗਦਾ ਗਾ, ਬਹਿ ਵੀ ਨਹੀਂ ਸਕਦੇ ਇੰਨਾ ਚਿਰ। ਤੇ ਬਹੁਤ ਮਾੜੀ ਗੱਲ ਹੋਈ ਰਾਜਵੀਰ ਜਵੰਦੇ ਵਾਲੀ ਵਿਚਾਰੇ ਵਾਲੀ।
ਦੇਖੀ, ਜਿਵੇਂ ਛੋਟਾ ਜਿਹਾ ਮੁੰਡਾ ਰਾਜਵੀਰ ਜਵੰਦੇ, ਦੇਖੀ।
ਛੋਟਾ ਜਿਹਾ ਹੀ ਆ।
ਰਣਜੀਤ ਬਾਵੇ ਕੋਲੇ ਚੱਕਿਆ ਹੋਇਆ ਹੈ।
ਜਮੀ ਛੋਟਾ ਜਿਹਾ ਹੀ ਆ ਵਿਚਾਰਾ।
ਹਾਂ।
ਕੱਲਾ ਹੀ ਵਿਚਾਰਾ ਆਪ ਸੀ, ਕੱਲਾ ਹੀ ਗਾਹਾਂ ਉਹਦੇ ਮੁੰਡਾ ਗਾ।
ਹਾਂ।
ਪਰਮਾਤਮਾ ਨੇ ਬਹੁਤ ਜ਼ਿਆਦੇ ਨਾਇਨਸਾਫੀ ਕੀਤੀ ਆ। ਉਹਦੇ ਨਾਲ ਕਿਹੜਾ ਖਜ਼ਾਨਾ ਭਰ ਗਿਆ ਵੀ ਜਿਹੜੇ ਲੌਂਕਦੇ ਨੇ ਉਹਨਾਂ ਨੂੰ ਲੈ ਜਾ। ਲੋਕਾਂ ਦਾ ਪਿਆਰ ਇੰਨਾ ਰਾਜਵੀਰ ਲਈ, ਸਭ ਦੇ ਦਿਲਾਂ ਦੇ ਵਿੱਚ ਰਾਜ ਕਰਦਾ ਸੀ ਰਾਜਵੀਰ। ਬਹੁਤ ਵਧੀਆ ਬੰਦਾ ਸੀ ਵਿਚਾਰਾ, ਬਹੁਤ ਮਾੜੀ ਗੱਲ ਹੋਈ ਹੈ। ਕੈ ਫੁੱਲ ਚੀਰ ਲਾਂ? ਦੋ ਚੀਰ ਲਾਂ?
ਦੇਖ ਲਓ।
ਦੋ ਚੀਰ ਲੈਣੀ ਆ, ਕਈ ਵਾਰੀ ਜੇ ਘਟੀ ਵਧੀ ਤੜਕੇ ਨੂੰ ਫਿਰ ਚੀਰਿਆ ਤਾਂ ਜਾਊਗਾ।
ਠੀਕ ਹੈ।
ਛੋਟੇ ਛੋਟੇ ਫੁੱਲ ਜੇ ਪਵਾ ਕੇ ਲਿਆਈ ਸੀਗੀ।
ਰਾਜੂ ਕੇ ਸਾਰਾ ਸਮਾਨ ਲਈ ਬੈਠੇ ਆ ਕਬੀਲਦਾਰੀ ਦਾ।
ਕੌਣ?
ਹਥੌੜੇ ਕਰਦਾ ਰਾਜੂ ਕੇ, ਕੱਲ ਨੂੰ ਮਿਸਤਰੀ ਨੇ ਆਉਣਾ।
ਲਿਆ ਵੀਡੀਓ ਪਾ ਰੱਖੀ ਆ। ਅੱਛਾ, ਚਲੋ ਬਈ ਵਧੀਆ। ਚਾਚੇ ਦਾ ਮੁੰਡਾ ਪਾਉਣ ਲੱਗ ਰਿਹਾ ਘਰ ਤੇ ਥਾਂ ਲੈਤੀ ਆ ਵਿਚਾਰੇ ਨੇ। ਹੁਣ ਪਹਿਲਾਂ ਜਿਹੜੀ ਜਗ੍ਹਾ ਸੀਗੀ ਉਹਨਾਂ ਨੇ ਵੇਚਤੀ ਸੀਗੀ, ਹੁਣ ਵਿਚਾਰੇ ਨੇ ਜਗ੍ਹਾ ਲੈਤੀ ਆ ਤੇ ਉਹ ਪਾਉਣ ਲੱਗ ਰਹੇ ਨੇ ਘਰ। ਤੇ ਉਹ ਭਰਜਾਈ ਕਹਿੰਦੀ ਵੀ ਤੁਹਾਨੂੰ ਮੈਂ ਸਾਰੀਆਂ ਕੁੜੀਆਂ ਦੇ ਵੀ ਇੱਕੋ ਜਿਹੇ ਸੂਟ ਲਿਆਉਂਗੀ।
ਇਹਦੀ ਡੈਥ ਹੋ ਗਈ ਕਿ ਵਿਚਾਰੇ ਦੀ?
ਚਲੋ ਵਧੀਆ ਗੱਲ ਆ, ਜਿਹੜਾ ਭੈਣ ਭਾਈ ਦਾ ਆਦਰ ਮਾਣ ਕਰਦਾ ਹਨਾ, ਭੈਣ ਭਾਈ ਵੀ ਲੁਕਦਾ ਨਹੀਂ ਹੁੰਦਾ ਉਹ ਤੋਂ। ਬਹੁਤ ਗਰੀਬ ਆ ਗਾ ਉਹ ਮੇਰਾ ਚਾਚੇ ਦਾ ਮੁੰਡਾ ਗਾ।
ਮੌਤ ਕੌਣ ਸੀ ਜ਼ਿੰਮੇਵਾਰ?
ਤੇ ਵਧੀਆ ਵਿਚਾਰਾ ਐਵੇਂ ਇੱਜ਼ਤ ਕਰਦਾ ਗਾ। ਉਹਦੇ ਥਾਂ ਲੈਣਾ ਸੀਗਾ, ਉਹਦੇ ਵੀ ਸਾਨੂੰ ਲੈ ਕੇ ਗਿਆ, ਕਹਿੰਦਾ ਭੈਣੇ ਤੁਸੀਂ ਚੱਲੋ ਸਾਰੀਆਂ, ਆਪਾਂ ਥਾਂ ਲੈਣਾ ਗਾ। ਇੰਨਾ ਹੀ ਬਹੁਤ ਹੁੰਦਾ ਗਾ ਹਨਾ, ਭੈਣ ਭਾਈ ਤੋਂ ਕੁਛ ਲੈ ਕੇ ਤਾਂ ਆਉਂਦਾ ਹੀ ਨਹੀਂ ਹੁੰਦਾ ਆਪਾਂ, ਬਸ ਮਾਣ ਤਾਣ ਰੱਖ ਦਿੰਦੇ ਨੇ ਜਿਹੜਾ, ਬਹੁਤ ਵਧੀਆ ਗੱਲ ਆ।
ਧੀਆਂ ਭੈਣਾਂ ਨੂੰ ਤਾਂ ਬਸ ਆਹੀ ਆਸ ਹੁੰਦੀ ਆ ਵੀ ਭੈਣ ਭਾਈ ਹਨਾ ਆਦਰ ਮਾਣ ਰੱਖੇ, ਫਿਰ ਉਹੇ ਜਿਹਾ ਹੀ ਭੈਣ ਭਾਈ ਦਾ ਕਰਿਆ ਜਾਂਦਾ ਗਾ। ਕੀ ਹੋ ਗਿਆ ਅੱਜ? ਕਿਹਦੀ ਮੌਤ ਹੋ ਗਈ?
ਉਹ ਬਾਈ ਦੀ ਖਿਡਾਰੀ ਸੀ।
ਖੜਿਆਰੀ ਕਿੱਥੋਂ ਦਾ?
ਘੁੰਮਣ ਦਾ ਮੈਨੂੰ ਲੱਗਦਾ।
ਘੁੰਮਣ ਦਾ
ਸ਼ਾਇਦ।
ਹਾਂ।
ਮਾੜੀ ਜਿਹੀ ਉੜਦੀ ਉੜਦੀ ਵੀਡੀਓ ਦੇਖੀ ਆ ਮੈਂ ਤਾਂ।
ਅੱਛਾ।
ਵਰਿੰਦਰ ਘੁੰਮਣ ਦੀ ਮੌਤ, ਸੁਣੋ ਕੀ ਬੋਲੇ ਸੀਐਮ ਸਿੱਧੂ ਨੂੰ ਲੈ ਕੇ। ਹਾਂਜੀ।
ਧੰਨਵਾਦ ਜੀ। ਸਪੋਰਟ ਕਰਿਆ ਕਰੋ, ਬੈਲ ਤੇ ਘੰਟੀ ਦਾ ਬਟਨ ਦੱਬ ਦਿਆ ਕਰੋ।
ਖੜ ਜਾ 2 ਮਿੰਟ।
ਸਾਰਿਆਂ ਨੂੰ ਐਂ ਕਹਿੰਦੇ ਆ, ਭੈਣਾਂ ਨੂੰ, ਭਰਾਵਾਂ ਨੂੰ। ਧੰਨਵਾਦ।